ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ ਤੇ ਬਲੌਗ ਆਪਾਂ ਸਟਾਰਟ ਕਰ ਦਿੱਤਾ ਜੀ। ਇਹ ਮਾਰਨਿੰਗ ਦਾ ਟਾਈਮ ਆ ਤੇ ਆਪਾਂ ਅੱਜ ਜਾ ਰਹੇ ਹਾਂ ਜੀ ਮਸਤੂਆਣਾ ਸਾਹਿਬ ਮੱਥਾ ਟੇਕਣ, ਠੀਕ ਹੈ ਜੀ। ਬਲੌਗ ਜਿਹੜਾ ਹੈਗਾ ਮੈਂ ਘਰ ਤੋਂ ਨਹੀਂ ਸਟਾਰਟ ਕੀਤਾ, ਬਸ ਫਟਾਫਟ ਤਿਆਰੀ 'ਚ ਲੱਗ ਗਈ ਸੀ ਜੀ। ਠੀਕ ਹੈ ਜੀ, ਆਪਾਂ ਚੱਲਦੇ ਹਾਂ ਜੀ ਮਸਤੂਆਣਾ ਸਾਹਿਬ। ਲਓ ਜੀ, ਮਸਤੂਆਣਾ ਸਾਹਿਬ ਆਪਾਂ ਕੌਣ ਕੌਣ ਜਾ ਰਹੇ ਹਾਂ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤਰਨ, ਮੈਂ, ਸਰਦਾਰ ਜੀ ਤੇ ਮੰਮੀ, ਠੀਕ ਹੈ ਜੀ, ਮੇਰੀ ਨਣਦ ਛੋਟੀ ਹੈ ਨਾ, ਤੇ ਹੈ ਨਾ ਪ੍ਰੀਤ, ਤੇ ਉਹਨਾਂ ਦੀ ਜਿਹੜੀ ਬੇਟੀ ਆ ਉਹ ਜਾਊਗੀ ਕੀਰਤ, ਠੀਕ ਹੈ ਜੀ। ਤੁਸੀਂ ਮੇਰੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਪਹਿਲਾਂ ਉਹਨਾਂ ਨੂੰ, ਠੀਕ ਆ, ਮੇਰੀ ਛੋਟੀ ਨਣਦ, ਤੇ ਆਪਣੇ ਨਾਲ ਉਹ ਜਾ ਰਹੇ ਆ। ਤੇ ਮੰਮੀ ਗਏ ਹੋਏ ਸੀਗੇ ਉਹਨਾਂ ਦੇ ਕੋਲੇ, ਕਿਉਂਕਿ ਉਹ ਲੋਕਲ ਹੀ ਰਹਿੰਦੇ ਨੇਗੇ ਹੈ ਨਾ, ਤੇ ਉਹਨਾਂ ਦੇ ਕੋਲੇ ਗਏ ਹੋਏ ਸੀਗੇ ਕੱਲ੍ਹ ਦੇ, ਤੇ ਆਪਾਂ ਉਹਨਾਂ ਨੂੰ ਫੋਨ ਕਰਤਾ ਸੀਗਾ, ਕਿਉਂਕਿ ਨਾ ਮੰਮੀ ਦਾ BP ਮਤਲਬ ਫਰੈਂਡਸ ਵੱਧਦਾ ਬਹੁਤ ਜ਼ਿਆਦਾ, ਤੇ ਉਹਨਾਂ ਨੂੰ ਸ਼ੂਗਰ ਵੀ ਵੱਧਦਾ ਕਦੇ, ਮਤਲਬ ਨਾ ਫਿਰ ਕੁਛ ਉਹਨਾਂ ਨੂੰ ਥੋੜ੍ਹਾ ਜਿਹਾ ਬੇਹੋਸ਼ੀ ਦੀ ਪ੍ਰੋਬਲਮ ਆ ਕਾਫੀ ਟਾਈਮ ਤੋਂ ਇਹ ਫਰੈਂਡਸ। ਉਹਨਾਂ ਨੇ ਕਾਫੀ ਜ਼ਿਆਦਾ ਦਵਾਈਆਂ ਖਾਧੀਆਂ ਨੇ, ਉਹਨਾਂ ਨੂੰ ਫਰਕ ਨਹੀਂ ਪਿਆ, ਤੇ ਆਖਿਰਕਾਰ ਉਹਨਾਂ ਨੂੰ ਫਰਕ ਜਿਹੜਾ ਪਿਆ ਸੀ ਨਾ, ਮਤਲਬ ਉੱਥੇ ਬਾਬਾ ਜੀ ਸੀਗੇ ਮਸਤੂਆਣਾ ਸਾਹਿਬ, ਉਹਨਾਂ ਤੋਂ ਬਚਨ ਹੋਏ ਸੀਗੇ ਉਹਨਾਂ ਨੂੰ, ਠੀਕ ਹੈ ਜੀ। ਉਹਨਾਂ ਨੇ ਤਿੰਨ ਇਸ਼ਨਾਨ ਕੀਤੇ ਸੀਗੇ ਤੇ ਉੱਥੇ ਤਿੰਨ ਇਸ਼ਨਾਨ ਕਰਨ ਤੋਂ ਬਾਅਦ ਉਹ ਠੀਕ ਹੋ ਗਏ ਸੀਗੇ। ਤੇ ਉਹ ਬਾਬਾ ਜੀ ਦੇ ਬਚਨ ਸੀਗੇ ਵੀ ਤੁਸੀਂ ਇੱਥੇ ਆ ਕੇ ਮਤਲਬ ਇਸ਼ਨਾਨ ਕਰੋ, ਹੈ ਨਾ। ਤੇ ਉਸੇ ਤਰ੍ਹਾਂ ਹੀ ਹੁਣ ਮੰਮੀ ਦੁਬਾਰਾ ਫੇਰ ਜਿਹੜਾ ਹੈਗਾ ਸੀ ਉਹਨਾਂ ਨੂੰ ਪ੍ਰੋਬਲਮ ਸ਼ੁਰੂ ਹੋ ਗਈ ਸੀਗੀ, ਤੇ ਫਿਰ ਸਰਦਾਰ ਜੀ ਕਹਿੰਦੇ ਆਪਾਂ ਮਸਤੂਆਣਾ ਸਾਹਿਬ ਮੱਥਾ ਟਿਕਾ ਲਾਉਣੇ ਆ ਮੰਮੀ ਦਾ, ਤੇ ਨਾਲੇ ਮੰਮੀ ਇਸ਼ਨਾਨ ਕਰ ਲੈਣਗੇ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ। ਇਹ ਹੈਗਾ ਜੀ ਕਾਲਜ ਮਸਤੂਆਣਾ ਸਾਹਿਬ ਦਾ, ਠੀਕ ਹੈ ਜੀ। ਤੇ ਆਪਾਂ ਮੰਮੀ ਨੂੰ ਨਾ ਮਤਲਬ ਕਿ ਇੱਥੇ ਇਸ਼ਨਾਨ ਕਰਵਾਵਾਂਗੇ ਜੀ, ਠੀਕ ਹੈ ਜੀ। ਨਾਲੇ ਆਪਾਂ ਮੱਥਾ ਟੇਕ ਲਾਂਗੇ ਜੀ, ਨਾਲੇ ਤੁਸੀਂ ਵੀ ਕਰ ਲਓ ਜੀ ਦਰਸ਼ਨ, ਤੇ ਆਪਾਂ ਤੁਹਾਡੇ ਨਾਲ ਬਲੌਗ ਸ਼ੇਅਰ ਕਰਾਂਗੇ ਜੀ, ਠੀਕ ਹੈ ਜੀ। ਮੇਰਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਆ ਕਰੋ, ਹੈ ਨਾ। ਤੁਸੀਂ ਕਮੈਂਟ ਵੀ ਨਹੀਂ ਕਰਦੇ ਫਰੈਂਡਸ, ਪਤਾ ਨਹੀਂ, ਵੀਡੀਓ ਦੇਖਦੇ ਤਾਂ ਬਹੁਤ ਨੇ, ਤੇ ਚਲੋ ਜਿੰਨੇ ਵੀ ਦੇਖਦੇ ਆ ਵਧੀਆ, ਹੈ ਨਾ। ਚਲੋ ਬਾਕੀ ਪਰਮਾਤਮਾ ਅੱਗੇ ਅੱਗੇ ਵਧੀਆ ਹੀ ਕਰੂਗਾ। ਸੋ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਬਲੌਗ ਤੁਹਾਨੂੰ ਮਤਲਬ ਹਰ ਰੋਜ਼ ਦਈਏ। ਥੋੜ੍ਹੇ ਜਿਹੇ ਬਲੌਗ ਨਾ ਇੱਕ ਦੋ ਦਿਨ ਲੇਟ ਚੱਲ ਰਹੇ ਨੇ ਫਰੈਂਡਸ, ਕੋਈ ਗੱਲ ਨਹੀਂ, ਆਪਾਂ ਕੋਸ਼ਿਸ਼ ਕਰ ਲਾਂਗੇ। ਤੇ ਲਓ ਜੀ, ਪਹੁੰਚ ਗਏ ਆਪਾਂ ਮੇਨ ਗੇਟ ਮਸਤੂਆਣਾ ਸਾਹਿਬ ਗੁਰਦੁਆਰਾ। ਤੇ ਆਪਾਂ ਕੋਸ਼ਿਸ਼ ਫਰੈਂਡਸ ਮੈਂ ਕਰੂੰਗੀ ਵੀ ਮਤਲਬ ਨਾ ਆਪਾਂ ਤੁਹਾਨੂੰ ਡੇਲੀ ਟੂ ਡੇਲੀ ਜਿਹੜੇ ਬਲੌਗ ਦਿਆ ਕਰੀਏ, ਕਿਉਂਕਿ ਨਾ ਫਰੈਂਡਸ ਜਦੋਂ ਚੰਡੀਗੜ੍ਹ ਗਏ ਸੀ ਉਦੋਂ ਜਿਹੜਾ ਹੈਗਾ ਬਲੌਗ ਆਪਾਂ ਤੋਂ ਮਤਲਬ ਨਹੀਂ ਅਪਲੋਡ ਹੋਏ ਸੀ, ਬਾਅਦ ਵਿੱਚ ਕੀਤੇ ਨੇਗੇ ਮੈਨੇ, ਕਿਉਂਕਿ 2 ਦਿਨ ਉੱਥੇ ਥਕਾਵਟ ਹੋ ਗਈ ਸੀ, ਫਿਰ ਉੱਥੇ ਟਾਈਮ ਵੀ ਨਹੀਂ ਸੀ ਲੱਗਿਆ ਮੈਨੂੰ ਤੇ ਬਲੌਗ ਅਪਲੋਡ ਕਰਨ ਦਾ, ਤਾਂ ਕਰਕੇ। ਤੇ ਫਿਰ ਉਹਦੇ ਕਰਕੇ ਨਾ ਆਪਣੇ ਜਿਹੜੇ ਹੈਗੇ ਆ ਪਹਿਲਾਂ ਤੋਂ ਹੀ ਜਿਹੜੇ ਇੱਕ ਦੋ ਦਿਨ ਲੇਟ ਚੱਲ ਰਹੇ ਨੇ, ਠੀਕ ਆ ਜੀ।
ਸੋਹਣਾ। ਐਂ ਧਰ ਦੇ, ਕੋਈ ਨਾ। ਆ ਵੀਰੇ, ਲੌਕ ਲਾ ਦੇ ਇਧਰੋਂ। ਇੱਧਰਲਾ ਲੱਗਿਆ ਨਹੀਂ ਹੋਇਆ। ਅੱਛਾ, ਲੱਗਿਆ।
ਚਲੋ।
ਮੈਂ ਵੀ ਆ ਗਿਆ।
ਚੱਲ ਅੱਗੇ, ਅੱਗੇ ਚੱਲ।
ਮੇਰੇ ਪਾਸ
ਆ ਜਾ ਮੇਰੀ ਸੋਹਣੀ ਮੰਮਾ ਦਾ।
ਨਹੀਂ ਡਿੱਗਦੇ ਤੇਰੇ ਪੈਸੇ।
ਅੱਗੇ ਲਵਾਂਗੇ ਆਪਾਂ।
ਪਹਿਲਾਂ ਮੱਥਾ ਟੇਕ ਦਿੰਦੇ ਨੇ।
ਚੱਲ ਤੂੰ ਚੱਲ ਅੰਦਰ ਪਹਿਲਾਂ, ਚਲੋ।
ਪਹਿਲਾਂ ਬਾਬਾ ਜੀ ਮੱਥਾ ਟੇਕ ਕੇ ਨਾ ਦੂਜੇ ਹੱਥ ਨਹੀਂ ਕਰਦੇ ਹੁੰਦੇ, ਫਿਰ ਆਪ ਆਉਂਦੇ।
ਲਓ ਜੀ, ਹੁਣ ਆਪਾਂ ਨਾ ਮਤਲਬ ਇਸ਼ਨਾਨ ਕਰਾਂਗੇ ਪਹਿਲਾਂ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆਪਾਂ ਦੇਗ ਵਗੈਰਾ ਦੇਗ ਕਰਵਾਵਾਂਗੇ, ਫਿਰ ਮੱਥਾ ਟੇਕਾਂਗੇ। ਲਓ ਜੀ, ਆਪਾਂ ਸਰੋਵਰ 'ਤੇ ਆ ਗਏ ਹਾਂ। ਅਤੇ ਨਾ ਇੱਕ ਹੋਰ ਪ੍ਰੋਬਲਮ ਹੋ ਗਈ ਸੀ ਫਰੈਂਡਸ, ਉੱਥੇ ਜਾ ਕੇ ਨਾ ਮਤਲਬ ਜਦੋਂ ਸਰਦਾਰ ਜੀ ਅਸੀਂ ਮਤਲਬ ਲਿਫਾਫਾ ਤਾਂ ਕੱਢਣਾ ਭੁੱਲ ਹੀ ਗਏ ਸੀ ਬੈਗ 'ਚ, ਜਿਹੜੇ 'ਚ ਮਤਲਬ ਤੌਲੀਆ ਵਗੈਰਾ ਪਾਇਆ ਸੀ ਇਸ਼ਨਾਨ ਕਰਨ ਵਾਸਤੇ। ਜਦੋਂ ਸਰਦਾਰ ਜੀ ਉੱਥੇ ਗਏ ਹੈ ਨਾ ਤੌਲੀਆ ਲੈਣ ਵਾਸਤੇ ਗੱਡੀ ਕੋਲ, ਅਤੇ ਉਹਨਾਂ ਨੂੰ ਪਤਾ ਲੱਗਿਆ ਵੀ ਚਾਬੀ ਤਾਂ ਵਿੱਚ ਹੀ ਰਹਿ ਗਈ। ਅਤੇ ਫਿਰ ਨਾ ਸਰਦਾਰ ਜੀ ਨੇ <clears throat> ਚਾਬੀ ਖੁੱਲ੍ਹਵਾਈ, ਚਾਬੀ ਕੱਢੀ ਹੈ ਨਾ, ਖੁੱਲ੍ਹਵਾ ਟਾਕੀ ਜਿਹੜੀ ਖੋਲ੍ਹ ਕੇ ਜਿਵੇਂ ਵੀ ਉਹਨਾਂ ਦੇ ਪ੍ਰੋਸੈਸ ਹੁੰਦਾ ਉਹਨਾਂ ਨੇ ਕਰਕੇ ਕੱਢਤੀ ਸੀਗੀ। ਅਤੇ ਕਾਫੀ ਜ਼ਿਆਦਾ ਟਾਈਮ ਲੱਗ ਗਿਆ। ਅਤੇ ਤਰਨ ਤਾਂ ਫਿਸ਼ ਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਗਿਆ ਸੀਗਾ। ਅਤੇ ਦੂਸਰੇ ਸਰੋਵਰ 'ਚ ਵੀ ਬਹੁਤ ਜ਼ਿਆਦਾ ਮੱਛੀਆਂ ਸੀਗੀਆਂ, ਇੱਥੇ ਵੀ ਸੀਗੀਆਂ। ਤਰਨ ਤਾਂ ਬਹੁਤ ਖੁਸ਼ ਹੋ ਰਿਹਾ ਸੀਗਾ ਦੇਖ ਕੇ। ਅਤੇ ਫਿਰ ਮੈਨੂੰ ਵੀ ਟੈਨਸ਼ਨ ਜਿਹੀ ਹੋ ਗਈ, ਮੈਂ ਕਿਹਾ ਹਾਏ ਦੇਖਿਓ ਚਾਬੀ ਤਾਂ ਵਿੱਚ ਹੀ ਰਹਿ ਗਈ। ਫਿਰ ਮੈਂ ਸਰਦਾਰ ਜੀ ਨੂੰ ਫੋਨ ਕਰਕੇ ਪੁੱਛਿਆ, ਫਿਰ ਉਹ ਕਹਿੰਦੇ ਵੀ ਅਸੀਂ ਨਾ ਦਰਬਾਰ ਸਾਹਿਬ 'ਚ ਚਲੇ ਗਏ ਸੀਗੇ, ਉੱਥੇ ਮੱਥਾ ਟੇਕ ਕੇ ਕਾਫੀ ਟਾਈਮ ਉਹਨਾਂ ਦੀ ਵੇਟ ਕੀਤੀ ਹੈ ਨਾ, ਅਤੇ ਇਸ ਕਰਕੇ ਆਪਾਂ ਲੇਟ ਹੋ ਗਏ ਸੀ, ਨਹੀਂ ਤਾਂ ਆਪਾਂ ਇੱਕ ਘੰਟਾ ਜਿਹੜਾ ਪਹਿਲਾਂ ਹੀ ਆ ਜਾਣਾ ਸੀ, ਜਿਵੇਂ ਕਿ 3:30 ਵਜੇ ਆਪਾਂ ਵਾਪਸ ਆਏ ਆਂਗੇ ਘਰੇ ਹੈ ਨਾ। ਅਤੇ ਤਾਂ 2:30 2 ਕੁ ਵਜੇ ਤੱਕ ਆਪਾਂ ਵਾਪਸ ਆ ਜਾਣਾ ਸੀਗਾ, ਅਤੇ ਇਸੇ ਕਰਕੇ ਟਾਈਮ ਲੱਗ ਗਿਆ। ਅਤੇ ਚਲੋ ਜੀ ਹੈ ਨਾ, ਵਲੋਗ ਨਾਲ ਬਣੇ ਰਹੋ ਜੀ। ਬਹੁਤ ਵਧੀਆ ਲੱਗਿਆ ਹੈ ਨਾ, ਕਾਫੀ ਦਿਨਾਂ ਤੋਂ ਆਪਣੇ ਟੂਰ ਚੱਲ ਰਹੇ ਨੇ। ਅਤੇ ਪਹਿਲਾਂ ਆਪਾਂ ਗਏ ਸੀਗੇ ਦੀਦੀ ਕੋਲੇ ਹੈ ਨਾ, ਮੁੰਨਾ ਦੀਦੀ ਕੋਲੇ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸੀ ਆਪਾਂ ਚਲੇ ਗਏ ਚੰਡੀਗੜ੍ਹ, ਨਹੀਂ ਫਿਰ ਆਪਾਂ ਚਲੇ ਗਏ ਸੀ ਧਨੌਲੇ, ਫਿਰ ਚੰਡੀਗੜ੍ਹ ਗਏ ਜੀ। ਅਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਜੀ ਗੁਰਦੁਆਰਾ ਮਸਤੂਆਣਾ ਸਾਹਿਬ, ਠੀਕ ਹੈ ਜੀ। ਲਓ ਜੀ, ਆਪਾਂ ਦੂਸਰੇ ਪਾਸੇ ਆ ਗਏ, ਇਸ਼ਨਾਨ ਵਗੈਰਾ ਕਰ ਲਿਆ ਸੀਗਾ।
ਆਈ ਦਾਣੀ ਪੂੰਝਣੀ।
ਇਹ ਪਰ ਕਿਊਟ ਨਹੀਂ ਲੱਗਦੀਆਂ।
ਕੀ?
ਮੂੰਹ ਖੋਲਦੀਆਂ ਗੰਦੀਆਂ ਲੱਗਦੀਆਂ।
ਨਹੀਂ ਤਾਂ ਕਰਦੇ ਹੁੰਦੇ ਜਤੋ ਲਾ।
ਮੇਰੇ ਕੋਲ ਹੈ ਉਹ।
ਚੱਲ।
ਆ ਜਾਓ, ਮੱਥਾ ਟੇਕ ਲਓ, ਬਾਬਾ ਜੀ ਆਪੇ ਕਰ ਲੈਣਗੇ ਫਿੱਟ। ਕੋਈ ਇਹ ਤੋਰਿਆ, ਮੇਰੀ ਗੱਲ ਸੁਣ।
ਆ ਲਓ ਦੇਗ।
ਜੀਵਤ ਕੋ ਬਿਹਾਰ ਹੈ ਜਬ ਕੋ ਜਨ ਨਾਨਕ ਹਰਿ ਗੁਣ ਗਾਈਐ ਸਭ ਸੁਖ।
ਲਓ ਜੀ, ਆਪਾਂ ਆ ਗਏ ਸੀਗੇ ਉੱਪਰ। ਮੈਂ ਕਿਹਾ ਚਲੋ ਉੱਪਰ ਵੀ ਦੇਖ ਆਉਂਦੇ ਹਾਂ। ਮੈਂ ਤੇ ਕੀਰਤ ਆਏ ਸੀਗੇ, ਦੀਦੀ ਤੇ ਮੰਮੀ ਨੀਚੇ ਬੈਠੇ, ਸਰਦਾਰ ਜੀ ਵੀ ਹਲੇ ਨਹੀਂ ਆਏ ਸੀ, ਉਹਨਾਂ ਦੀ ਆਪਾਂ ਵੇਟ ਕਰ ਰਹੇ ਸੀਗੇ। ਅਤੇ ਤੁਹਾਨੂੰ ਮਤਲਬ ਉੱਪਰੋਂ ਬਹੁਤ ਸੋਹਣਾ ਵਿਊ ਲੱਗ ਰਿਹਾ ਸੀਗਾ। ਅਤੇ ਇੱਧਰਲੀ ਸਾਈਡ 'ਤੇ ਨਾ ਆਪਣੇ ਮਤਲਬ ਬਾਬਾ ਜੀ ਦੇ ਸ਼ਸਤਰ ਪਏ ਸੀਗੇ, ਹੈ ਨਾ, ਅਤੇ ਆਪਾਂ ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ, ਠੀਕ ਹੈ ਜੀ। ਕੁਛ ਪੁਰਾਣੇ ਜਿਹੜੇ ਬਰਤਨ ਸੀਗੇ ਤਾਂਬੇ ਦੇ, ਹੈ ਨਾ, ਬਰਤਨ ਜਿਹੜੇ ਵਰਤਦੇ ਹੁੰਦੇ ਸੀਗੇ ਉਹ ਸੀਗੇ, ਠੀਕ ਹੈ ਜੀ। ਆਹ ਦੇਖੋ ਸਾਹਮਣੇ ਜਿਹੜੇ ਵੀ ਮਤਲਬ ਆਹ ਦੇਖੋ ਪੁਰਾਣੀਆਂ ਘੜੀਆਂ, ਹੈ ਨਾ, ਕਾਫੀ ਕੁਛ ਸੀ। ਕਾਫੀ ਚੀਜ਼ਾਂ ਬਾਰੇ ਤਾਂ ਮੈਨੂੰ ਪਤਾ ਵੀ ਨਹੀਂ ਸੀ ਵੀ ਕੀ ਕੁਛ ਹੈਗਾ ਗਾ। ਅਤੇ ਬਾਕੀ ਪੁਰਾਣੇ ਸ਼ਸਤਰ ਸੀਗੇ, ਹੈ ਨਾ, ਅਤੇ ਨਗਾਰਾ ਵਗੈਰਾ। ਅਤੇ ਆਹ ਦੇਖੋ ਸਾਹਮਣੇ ਬਰਤਨ, ਗਾਗਰਾਂ, ਠੀਕ ਹੈ ਜੀ। ਪੁਰਾਣੇ ਗੜਬੀਆਂ, ਬਰਤਨ ਸੀਗੇ ਪੁਰਾਣੇ ਤਾਂਬੇ ਦੇ ਅਤੇ ਪਿੱਤਲ ਦੇ, ਹੈ ਨਾ, ਥਾਲ ਵਗੈਰਾ, ਹੈ ਨਾ। ਹੁਣ ਤਾਂ ਇਹ ਚੀਜ਼ਾਂ ਬਹੁਤ ਘੱਟ, ਬਹੁਤ ਜ਼ਿਆਦਾ ਘੱਟ ਗਏ ਨੇ, ਬਹੁਤ ਘੱਟ ਦੇਖਣ ਨੂੰ ਮਿਲਦੀਆਂ, ਠੀਕ ਹੈ ਜੀ। ਅਤੇ ਬਸ ਮੈਂ ਕੋਸ਼ਿਸ਼ ਕੀਤੀ ਹੈ ਵੀ ਮੈਂ ਤੁਹਾਨੂੰ ਵੀ ਦਿਖਾ ਦਾਂ, ਹੈ ਨਾ। ਲਓ ਜੀ, ਮੰਮੀ ਵੀ ਨੀਚੇ ਬੈਠੇ ਨੇ, ਦੇਖੋ ਮੰਮੀ ਤੇ ਦੀਦੀ। ਲਓ ਜੀ, ਆਪਾਂ ਇੱਕ ਸਾਈਡ ਤੋਂ ਪੌੜੀਆਂ ਚੜ੍ਹੇ ਸੀ ਅਤੇ ਦੂਸਰੀ ਸਾਈਡ ਉਤਰ ਆਏ, ਠੀਕ ਹੈ ਜੀ। ਬਹੁਤ ਸੋਹਣਾ ਮਤਲਬ ਬਣਾਇਆ ਹੋਇਆ ਇਹ ਨਾ, ਮਤਲਬ ਜਿੰਨਾ ਵੀ ਲੱਕੜ ਦਾ ਕੰਮ ਹੋਇਆ ਹੋਇਆ ਨਾ, ਗੇਟ ਵਗੈਰਾ, ਹੈ ਨਾ, ਸਾਰੇ ਮੇਰੇ ਤਾਏ ਦੇ ਬੇਟੇ ਨੇ ਇੱਥੇ ਮਤਲਬ ਕੰਮ ਕਰਿਆ ਸੀ, ਸੇਵਾ ਕਰੀ ਸੀ ਕਹਿ ਸਕਦੇ ਹਾਂ ਆਪਾਂ, ਹੈ ਨਾ। ਅਤੇ ਬਹੁਤ ਸੋਹਣੇ ਦਰਵਾਜ਼ੇ ਵਗੈਰਾ ਬਹੁਤ ਸੋਹਣੀ ਮਤਲਬ ਬਣਾਏ ਹੋਏ ਆ ਉਹਨੇ। ਅਤੇ ਲਓ ਜੀ, ਗੱਡੀ ਦੀ ਚਾਬੀ ਕਢਵਾਉਣ ਤੋਂ ਬਾਅਦ ਸਰਦਾਰ ਜੀ ਨੇ ਇਸ਼ਨਾਨ ਕਰਿਆ, ਤਰਨ ਨੇ ਇਸ਼ਨਾਨ ਕਰਿਆ ਅਤੇ ਆ ਗਏ ਸੀ ਜੀ ਉਹ ਮੱਥਾ ਟੇਕਣ ਵਾਸਤੇ। ਅਤੇ ਆਪਾਂ ਵੇਟ ਕਰ ਰਹੇ ਸੀ ਜੀ ਬੈਠ ਕੇ ਉਹਨਾਂ ਦੀ, ਹੈ ਨਾ। ਅਤੇ ਮੈਂ ਤਾਂ ਸੋਚਿਆ ਸੀ ਵੀ ਤਰਨ ਦੀ ਵੀਡੀਓ ਬਣਾਉਂਗੀ, ਅਤੇ ਤਰਨ ਦੂਸਰੀ ਸਾਈਡ ਹੋ ਗਿਆ ਅਤੇ ਸਰਦਾਰ ਜੀ ਇੱਧਰ ਹੋ ਗਏ। ਤੁਹਾਨੂੰ ਪਤਾ ਹੀ ਬੱਚਿਆਂ ਦਾ ਤਾਂ, ਹੈ ਨਾ, ਬੱਚੇ ਕਿੱਥੇ ਸੁਣਦੇ ਨੇ, ਬੱਚੇ ਸ਼ਰਾਰਤ ਵੀ ਥੋੜ੍ਹੀ ਜ਼ਿਆਦਾ ਹੀ ਕਰਦੇ ਆ। ਅਤੇ ਲਓ ਜੀ, ਮੱਥਾ ਟੇਕ ਰਹੇ ਨੇ ਤਰਨ ਅਤੇ ਤਰਨ ਦੇ ਪਾਪਾ।
ਬਹਿ ਗਈ, ਬਹਿ ਗਈ, ਬਹਿ ਗਈ।
ਲੈ ਲੈ ਲੈ, ਇੱਥੋਂ ਲੈ ਲੈ, ਆ ਲੈ ਬਾਬਾ ਜੀ।
ਲੈ ਲੈ ਲੈ, ਭੱਜ ਜਾ, ਲੈ।
ਉਹਦਾ ਮੱਥਾ ਟੇਕ।
ਮੇਰੇ ਵਰਗਾ। ਅੱਧੇ ਮੱਥਾ ਟੇਕੀ ਚੱਲੋ।
ਹਾਂ।
ਇੱਥੇ ਮੱਥਾ ਟੇਕਣਾ। ਟੇਕ ਲਓ ਚੱਲ।
ਆ ਕੇ ਦੇਖ ਲਓ
ਹੂੰ।
ਇਸ਼ਨਾਨ ਕਰਕੇ।
ਆ ਕੇ ਬਸ ਲੰਘ ਹੀ ਚੱਲਾਂਗੇ। ਆ ਕੇ ਮੱਥਾ ਹੀ ਲੰਘ ਚੱਲਾਂਗੇ।
ਚੱਲ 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 ਚੱਲ। ਵਾਹਿਗੁਰੂ।
ਇੱਧਰ।
ਹੱਥ ਆਊਗਾ ਵਿੱਚ।
ਕਿੰਨਾ ਸੋਹਣਾ ਕੁੱਤਾ ਨਾ।
ਹਜੇ ਕੋਰ ਆਊਗਾ।
ਮੈਂ ਬਾਹਰਲਾ ਹੁੰਦਾ ਵਾ।
ਅੰਮ੍ਰਿਤਸਰ ਦੀ ਉਹ ਆ ਗਈ ਜਮਾ ਲੱਕੋ ਦੀ।
ਅੱਜ ਕੱਲ੍ਹ ਇੱਥੇ ਹੀ ਸੋਹਣੇ ਮੈਂ ਤਾਂ।
ਪਹਿਲੀ ਭੱਜ ਲੈਂਦਾ। ਅੰਦਰ ਨੂੰ ਚੱਲਾਂਗੇ। ਉਹ ਖੜੇ ਪਿੱਛੇ ਆਉਂਦੇ ਆ।
ਓਏ ਗੱਲ ਸ਼ਰਾਰਤ ਨਹੀਂ ਕਰਨੀ।
ਓਏ, ਤੈਨੂੰ ਮੈਂ ਕੀ ਕਹੀ ਜਾਂਦੀ, ਸੁਣਦਾ ਨੀ ਤੂੰ?
ਸ਼ਰਾਰਤ ਨਹੀਂ ਕਰਨੀ ਗੀ।
ਦੂਰੋਂ ਹੀ ਦੇਖ ਲੈ, ਦੂਰੋਂ ਇੱਥੇ ਖੜ ਕੇ ਦੇਖ ਲੈ।
ਕੁੜੀ ਖੜ ਕੇ ਦੇਖ ਫਿਰ।
ਆਹ ਦੇ ਕਿੰਨੀ, ਆਹ ਦੇ ਔਰੇਂਜ ਕਲਰ ਦੀ ਮੱਛੀ।
ਮੱਥਾ ਟੇਕੋ ਨਾ ਕਮਲੇ, ਆ ਜਾ।
ਖੜ ਜਾ।
ਇੱਥੇ ਤਾਂ ਇੰਨਾ ਪ੍ਰਸ਼ਾਦ ਪਾ ਗਿਆ ਸੀ ਮੱਛੀਆਂ ਨੂੰ।
ਸਬਰ ਕਰੋ।
ਸੋਹਣਾ ਸਬਰ ਕਰੋ।
ਹਾਂ, ਔਰੇ।
ਹਾਂ, ਔਰੇਂਜ ਕਲਰ ਦੀ ਆ ਨਾ।
ਇੱਥੇ ਪ੍ਰਸ਼ਾਦ ਪਾ ਕੇ ਗਿਆ ਸੀ ਮੱਛੀਆਂ ਨੂੰ।
ਕੌਣ?
ਉਹ ਵਾਹਿਗੁਰੂ ਵਾਲੀ ਆ ਜਿਹੜੀ ਔਰੇਂਜ ਹੀ ਆ।
ਤਰਨ ਦੇਖ, ਸਾਰੀ ਇੱਥੇ ਦੇ ਗਿਆ ਆਪਦੀ।
ਔਰ ਕਿੰਨੀ ਆ ਗਏ ਤਰਨ।
ਹੋਰ ਦੇਖ, ਹਾਏ ਕਿੰਨੀਆਂ ਨੇ।
ਚਲੋ ਮੱਥਾ ਟੇਕੀਏ ਪੁੱਤ, ਫਿਰ ਬੈਠਾਂਗੇ। ਆ ਜਾਓ, ਮੱਥਾ ਟੇਕ ਰਾਜੇ ਪਹਿਲਾਂ।
ਲੈ ਦੇਖ ਲੈ, ਦੇਖ ਲੈ,
ਛੱਡ ਦੇਖ ਲੈ।
ਆ ਜਾ ਕੀਰਤਨ।
ਹੱਥ ਲਾਵਾਂ?
ਲਾ ਕੇ ਦੇਖ
ਆ ਬੁਲਬੁਲੇ ਬਣ ਲਾਵਾਂ।
ਲੈ ਲੈ। ਖੜ ਜਾ, ਖੜ ਜਾ, ਇੱਥੇ ਬੈਠ, ਬਹਿ ਬਹਿ ਜਾ, ਬਹਿ ਜਾ।
ਹੱਥ ਲਾਉਂਦਾ ਮੱਛੀਆਂ ਨੂੰ। ਡਰ ਗਿਆ, ਦੇਖ ਤਾਂ ਭੱਜ ਗਿਆ ਡਰ ਕੇ।
ਭੱਜ ਗਈਆਂ, ਦੇਖੀ ਕਿੰਨੇ ਸੋਹਣੇ ਲੱਗਦੀਆਂ ਨੇ। ਬਸ ਬਸ, ਚੱਲ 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 ਚੱਲ, ਖੜਾ ਹੋ।
ਤੇਰੇ ਹੱਥ ਲਾਉਣਾ ਵਾ, ਹੱਥ ਲਾ।
ਉਹ ਬਾਗੀਆਂ, ਤੈਨੂੰ ਦੇਖ ਲੈ, ਪਤਾ ਲੱਗ ਗਿਆ ਉਹਨੂੰ। ਓਏ ਮੁੰਡੇ, ਕਹਿੰਦਾ ਮੈਂ ਮੱਛੀਆਂ ਨੂੰ ਹੱਥ ਲਾਉਣਾ
ਇੱਕ ਆ ਗਈ, ਆ ਗਈ।
ਆ ਕੇ ਫਿਰ ਬੈਠਾਂਗੇ।
ਵਿੱਚ। ਓਏ ਬਸ, ਡਰਦੀਆਂ ਨੇ ਉਹ, ਉਹਦੀ ਭੱਜ ਲੈਂਦੀ ਨਾ ਪੁੱਤ, ਡਰਦੀਆਂ ਨੇ।
ਔਰੇਂਜ ਵਾਲੀ ਕਿੱਥੇ ਗਈ? ਔਂਦਾ ਨਹੀਂ ਹੋ ਗਈ।
ਹਾਂ, ਆ ਜਾ, ਚੱਲ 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 ਚੱਲ। ਲਓ ਜੀ, ਹੁਣ ਆਪਾਂ ਟੇਕਣ ਜਾਵਾਂਗੇ ਜੀ ਅੰਦਰ ਮੱਥਾ, ਠੀਕ ਹੈ ਜੀ। ਅਤੇ ਇਹ ਦੂਸਰੀ ਸਾਈਡ ਆ ਜਿੱਧਰ ਮਤਲਬ ਕਿ ਅੰਮ੍ਰਿਤਸਰ ਸਾਹਿਬ ਵਾਂਗੂ ਲੁੱਕ ਬਣਾਈ ਸੀਗੀ ਮਸਤੂਆਣਾ ਸਾਹਿਬ, ਹੈ ਨਾ। ਅਤੇ ਇਹ ਉੱਧਰਲੀ ਸਾਈਡ ਆਪਾਂ ਹੁਣ ਮੱਥਾ ਟੇਕਾਂਗੇ।
ਐ ਬਸ ਪੁੱਤ, ਬਾਬਾ ਜੀ ਕਹਿੰਦਾ ਨਾ ਬਸ। ਹੱਥ ਧੋ ਲਏ ਸੀ।
ਵਿੱਚ ਜਿਹੜੇ ਆ ਕੀ ਫਿਰਦੇ ਨੇ ਨਿੱਕੀਆਂ ਨਿੱਕੀਆਂ ਜਿਹੀਆਂ ਮੱਛੀਆਂ ਜਿਹੀਆਂ, ਉਹ ਦੇਖੋ।
ਮੱਛੀਆਂ ਛੋਟੀਆਂ ਹੋਣਗੀਆਂ ਬਰੀਕ। ਉਹ ਤੂੰ ਅੰਗ ਕੱਲਾ ਜਿਹੜਾ ਅੰਦਰ ਲੱਗ। ਪਹਿਲਾਂ ਮੱਥਾ ਟੇਕਣਾ ਬਾਬਾ ਜੀ, ਪੁੱਤ ਕੱਲਾ ਨਹੀਂ ਭੱਜਦੀ।
ਛੋਟੀ।
ਮੈਂ ਦੇਖੀ ਆ ਬਲੈਕ ਜੀ।
ਕਿੱਥੇ ਆ?
ਓਏ ਵਧੀਆ।
ਬੱਚੇ ਨਹੀਂ।
ਉਹ ਇੱਥੇ ਫੋਟੋ ਹੀ ਕਰ ਲਓ ਤਾਂ ਸਾਫ ਹੋਊਗੀ ਸਾਰੇ ਜਾਣੇ। ਉੱਥੇ ਖੜੋ, ਉੱਥੇ ਖੜੋ, ਉੱਥੇ ਖੜੋ।
ਲਓ ਜੀ, ਸਾਰੇ ਕਿਤੇ ਮੱਥਾ ਟੇਕਣ ਤੋਂ ਬਾਅਦ ਆਪਾਂ ਆ ਗਏ ਸੀ ਜੀ ਗੁਰੂ ਕਾ ਲੰਗਰ ਛਕਣ ਵਾਸਤੇ। ਠੀਕ ਹੈ ਜੀ, ਸਾਰਿਆਂ ਨੇ ਲੰਗਰ ਛਕ ਰਹੇ ਹਾਂ ਜੀ ਆਪਾਂ। ਉਸ ਤੋਂ ਬਾਅਦ ਚੱਲ ਬਸ ਵਾਪਸੀ ਹੋਊਗੀ ਜੀ ਆਪਣੀ। ਸਾਰੇ ਮੱਥਾ ਟੇਕ ਲਿਆ ਤੇ ਲੰਗਰ ਵਗੈਰਾ ਛਕ ਲਿਆ, ਠੀਕ ਹੈ, ਇਸ਼ਨਾਨ ਵੀ ਕਰ ਲਿਆ ਜੀ। ਮੰਮੀ ਦਾ ਇੱਕ ਇਸ਼ਨਾਨ ਰਹਿੰਦਾ ਗਾ ਜੀ, ਮੰਮੀ ਇਸ਼ਨਾਨ ਕਰਨਗੇ। ਮੰਮੀ ਨੇ ਕਰਨੇ ਜੀ ਤਿੰਨ ਇਸ਼ਨਾਨ ਤੇ ਹੁਣ ਆਪਾਂ ਘਰ ਨੂੰ ਵਾਪਸੀ ਕਰਾਂਗੇ, ਫਿਰ ਤੁਹਾਨੂੰ ਮਿਲਦੇ ਹਾਂ ਆਪਾਂ, ਠੀਕ ਆ।
ਪਾਣੀ ਪੂਣੀ ਤਾਂ ਨਹੀਂ ਪੀਣਾ?
ਲਓ ਜੀ, ਮੰਮੀ ਨੇ ਇਸ਼ਨਾਨ ਵਗੈਰਾ ਕਰ ਲਿਆ ਸੀ ਜੀ ਤੇ ਆਪਾਂ ਹੁਣ ਕਰ ਲਈਏ ਜੀ ਵਾਪਸੀ ਤੇ ਹੁਣ ਜਾਵਾਂਗੇ ਜੀ ਆਪਾਂ ਘਰੇ, ਠੀਕ ਹੈ ਜੀ। ਤੇ ਵਧੀਆ ਦਰਸ਼ਨ ਹੋਏ ਇਸ਼ਨਾਨ ਵਗੈਰਾ ਕਰਕੇ, ਠੀਕ ਹੈ ਜੀ। ਬਹੁਤ ਵਧੀਆ ਲੱਗਿਆ, ਅੱਜ ਦਾ ਦਿਨ ਵੀ ਬਹੁਤ ਵਧੀਆ ਗਿਆ ਜੀ ਆਪਣਾ, ਹੈ ਨਾ। ਤੇ ਤਰਨ ਨਾ ਆਈਸਕ੍ਰੀਮ ਮੰਗ ਰਿਹਾ ਸੀ, ਕਹਿੰਦਾ ਮੈਂ ਆਈਸਕ੍ਰੀਮ ਖਾਣੀ ਆ। ਤੇ ਸਰਦਾਰ ਜੀ ਕਹਿੰਦੇ ਚਲੋ ਆਪਾਂ ਰਸਤੇ ਦੇ ਵਿੱਚ ਕੁਛ ਪੀ ਲਾਂਗੇ, ਗੰਨੇ ਵਗੈਰਾ ਦਾ ਜੂਸ ਜਾਂ ਫਿਰ ਲੈਮਨ ਜੂਸ, ਠੀਕ ਹੈ ਜੀ। ਤੇ ਆਪਾਂ ਨਾ ਗੰਨੇ ਦਾ ਜੂਸ ਨਹੀਂ ਸੀ ਪੀਤਾ, ਫਿਰ ਆਪਾਂ ਲੈਮਨ ਜੂਸ ਪੀ ਲਿਆ ਸੀ ਰਸਤੇ 'ਚ ਰੁਕ ਕੇ।
ਵੀਰੇ 63 ਰੁਪਏ ਦੀ ਕੋਕਾ ਕੋਲਾ, 63 ਰੁਪਏ ਦੀ ਪੈਪ, ਉਹ ਜਿਹੜੀ ਇੱਕ ਆਹ ਲਾਈਫ ਵੀ 63 ਰੁਪਏ ਦੀ, ਮੋਰਿੰਡਾ ਕਿਹੜੀ ਆ, ਮੋਰਿੰਡਾ ਫੈਂਟਾ ਉਹ ਚ ਡੀ ਮਾਰਟ ਚ।
ਫੜ ਲਾ, ਫੜ ਲਾ, ਫੜ ਲਾ, ਕੋਈ ਗੱਲ
ਬਹੁਤ ਟੇਸਟੀ। ਉਹ ਤਾਂ ਪੈਪ ਦੇ ਦੋ ਸਾਡੇ ਜਵਾਕ ਨੂੰ ਭਾਈ। ਹਲੋ।
ਫੜ ਲਾ, ਕੋਈ ਨਹੀਂ।
ਬੜਾ ਠੰਡਾ, ਵਧੀਆ ਠੰਡਾ ਵਾਲਾ, ਠੰਡੀ ਵੀ ਲੱਗਦਾ ਫਿਰ। ਕਾਲੇ ਦੀ ਠੰਡ ਦੀ ਪੈ ਗਈ। ਪੈਪ ਲੈ ਲੈ ਭਾਈ, ਪੈਪ ਲਈਏ, ਪੈਪ ਲੈਣੀ ਆ।
ਅੱਡ।
ਅੱਡ ਲਹੂ ਨਾ ਲੈ ਪੀ ਜਾਂਦਾ।
ਹਾਂਜੀ ਫਰੈਂਡਸ, ਕਿਵੇਂ ਜੀ? ਤੇ ਟਾਈਮ ਜਿਹੜਾ ਹੋ ਗਿਆ 5:05 ਹੋ ਗਏ ਤੇ ਮੈਂ 5 ਕੁ ਮਿੰਟ ਪਹਿਲਾਂ ਹੀ ਉੱਠੀ ਹਾਂ, ਮਤਲਬ ਕਿ ਘਰੇ ਪਹੁੰਚ ਗਏ ਆਪਾਂ। ਲਓ ਜੀ, ਕਿਚਨ 'ਚ ਆ ਗਈ ਮੈਂ। ਜਿਹੜਾ ਸਾਨੂੰ ਧੁੱਪ ਬਹੁਤ ਜ਼ਿਆਦਾ ਪੈਂਦੀ ਆ ਤੇ ਆਉਂਦੇ ਮਤਲਬ ਥਕਾਵਟ ਹੋ ਗਈ ਫਰੈਂਡਸ, ਮੈਂ ਸੌਂ ਗਈ ਸੀਗੀ। ਤੇ 3, 3:30 ਵਜੇ ਆਪਾਂ ਪਹੁੰਚੇ ਸੀਗੇ ਘਰੇ। ਸਰਦਾਰ ਜੀ ਨੂੰ ਫੋਨ ਆ ਗਿਆ, ਉਹ ਆਫਿਸ ਚਲੇ ਗਏ ਤੇ ਮੈਂ ਆ ਕੇ ਸੌਂ ਗਈ ਸੀ। ਤੇ ਮੈਂ ਹੁਣ ਉੱਠ ਕੇ ਆ ਕੇ ਚਾਹ ਧਰੀ ਹੁਣ। ਚਾਹ ਧਰਦੀ ਹਾਂ।
ਤੇ ਮੈਂ ਆਪਣੇ ਸਾਰੇ ਕੋਟਨ ਦੇ ਸੂਟ ਕੱਢ ਲਏ ਨੇ, ਕਿਉਂਕਿ ਤੁਹਾਨੂੰ ਪਤਾ ਗਰਮੀ ਸਟਾਰਟ ਹੋ ਗਈ, ਕਾਫੀ ਦਿਨ ਹੋ ਗਏ ਸੂਟ ਕੱਢੇ ਨੂੰ। ਤਾਂ ਸੂਟ ਧੋ ਕੇ ਸਾਰੇ ਮੈंने ਤਿਆਰ ਕਰ ਲਏ ਸੀਗੇ ਆਪਣੇ ਸੈੱਟ, ਤੇ ਇੱਕ ਦੋ ਸੂਟ ਜਿਹੜੇ ਹੈਗੇ ਮੈਂ ਕੱਢ ਦਿੱਤੇ ਨੇ ਕਿਉਂਕਿ ਉਹ ਹੁਣ ਟਾਈਟ ਹੋ ਗਏ, ਤੇ ਨਿਊ ਸੂਟ ਬਣਾਵਾਂਗੇ ਹੁਣ ਕੋਟਨ ਦੇ, ਠੀਕ ਆ। ਮੈਂ ਤੁਹਾਨੂੰ ਦਿਖਾਉਂਗੀ ਮੈਂ ਕਿਹੜੇ ਕਿਹੜੇ ਸੂਟ ਲੈ ਕੇ ਆਈ ਹਾਂ। ਅੱਛਾ, ਧਰੀ ਹੋਈ ਹੈ। ਦੁੱਧ ਲੈ ਕੇ ਆਉਣੀ ਹੈ। ਉਬਲ ਗਈ। ਲਓ ਜੀ, ਆਪਾਂ ਨਾ ਚਾਹ ਵਗੈਰਾ ਬਣਾ ਕੇ ਪੀਂਦੇ ਆਂਗੇ ਤੇ ਨਾਲੇ ਮੰਮੀ ਹੋਣਾਂ ਨੂੰ ਦਿੰਦੀ ਹਾਂ, ਠੀਕ ਆ ਜੀ। ਤੇ ਫਿਰ ਤੁਹਾਨੂੰ ਮਿਲਦੇ ਹਾਂ ਆਪਾਂ, ਤੁਹਾਨੂੰ ਸੂਟ ਦਿਖਾਉਣੇ ਆ ਕੋਟਨ ਦੇ ਕਿਹੜੇ ਕਿਹੜੇ ਮੈਂ ਲੈ ਕੇ ਆਈ ਹਾਂ। ਤੇ ਇੱਕ ਸੂਟ ਆਪਾਂ ਨੂੰ ਮਤਲਬ ਮੈਨੂੰ ਮੰਮੀ ਦੇ ਕੇ ਗਏ ਸੀਗੇ ਜਦੋਂ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀਗਾ ਉਦੋਂ, ਤੇ ਮੈਂ ਉਹਨਾਂ ਨੂੰ ਕਹਿਤਾ ਸੀ ਮੈਨੂੰ ਕੋਟਨ ਦੇ ਸੂਟ ਲੈ ਆਇਓ, ਠੀਕ ਆ। ਤੇ ਉਹ ਮੈਂ ਤੁਹਾਨੂੰ ਦਿਖਾਉਂਗੀ। ਤੇ ਦੋ ਸੂਟ ਮੇਰੇ ਪਹਿਲਾਂ ਦੇ ਕੱਟੇ ਪਏ ਸੀਗੇ ਫਰੈਂਡਸ, ਹੈ ਨਾ, ਤੁਹਾਨੂੰ ਮੈਂ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਸੀਗਾ। ਤੇ ਉਹ ਆਪਾਂ ਮਤਲਬ ਆਪਣੇ ਥੋੜ੍ਹੇ ਥੋੜ੍ਹੇ ਬਾਕੀ ਸਾਰੇ ਰੈਡੀ ਨੇਗੇ, ਤੇ ਉਹਦੇ ਨਾ ਮਤਲਬ ਕਮੀਜ਼ ਰੈਡੀ ਕਰਨ ਵਾਲੇ ਨੇਗੇ, ਕਮੀਜ਼ ਵੀ ਮਤਲਬ ਅੱਧੇ ਕੁ ਤਿਆਰ ਕਰੇ ਪਏ ਨੇ। ਤੇ ਫਿਰ ਉਦੋਂ ਆਪਣੀ ਸਲਾਹ ਬਣ ਗਈ ਸੀ ਫਰੈਂਡਸ ਤੇ ਆਪਣੀ ਜਾਣ ਦੀ, ਤੇ ਫਿਰ ਉਹ ਵਿੱਚ ਹੀ ਰਹਿ ਗਏ ਉਦੋਂ, ਤੇ ਮੈਂ ਉਹ ਵੀ ਪੂਰੇ ਕਰਨੇ ਆ, ਠੀਕ ਆ। ਤੇ ਬਾਕੀ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਸਟਿਚਿੰਗ ਦਾ ਕੰਮ ਛੱਡਣਾ ਵਾ, ਠੀਕ ਆ। ਦੇਖੋ ਜੀ, ਜਿਹੜੇ ਆਪਾਂ ਤੋਂ ਸੂਟ ਸਟਿਚ ਕਰਵਾਉਂਦੇ ਆ ਨਾ, ਉਹ ਤਾਂ ਫਿਰ ਆਪਾਂ ਨੂੰ ਕਿੱਥੇ ਉਹਨਾਂ ਨੂੰ ਕਰਦੇ ਨੇਗੇ, ਤੇ ਮਤਲਬ ਕਹਿੰਦੇ ਨੇ ਵੀ ਸਾਡਾ ਸੂਟ ਬਣਾ ਕੇ ਦਿਓ, ਸਾਡਾ ਸੂਟ ਬਣਾ ਕੇ ਦਿਓ। ਤੇ ਆਪਾਂ ਦੇਖਦੇ ਹਾਂ। ਵੈਸੇ ਮੇਰਾ ਮਨ ਆ ਵੀ ਮੈਂ ਛੱਡਦਾ, ਸਰਦਾਰ ਜੀ ਬਹੁਤ ਗੁੱਸੇ ਹੁੰਦੇ ਆ, ਕਿਉਂਕਿ ਬਾਕੀ ਮੈਨੂੰ ਵੀ ਬਹੁਤ ਪ੍ਰੋਬਲਮ ਆ ਰਹੀ ਆ।
ਹਾਂਜੀ, ਪਿੱਛੇ ਨਾ ਆਵਾਜ਼ ਬਹੁਤ ਜ਼ਿਆਦਾ ਆ ਰਹੀ ਸੀ ਅਤੇ ਨਾ ਮੇਰੀ ਆਵਾਜ਼ ਸੁਣਦੀ ਸੀ ਕੁਛ। ਮੈਂ ਕਿਚਨ 'ਚ ਖੜ੍ਹੀ ਸੀ, ਆਵਾਜ਼ ਬਹੁਤ ਜ਼ਿਆਦਾ ਮੈਨੂੰ ਹੌਲੀ ਬੋਲਣਾ ਪੈ ਰਿਹਾ ਸੀ ਕਿਉਂਕਿ ਬਾਹਰ ਪਾਪਾ ਜੀ ਬੈਠੇ ਸੀਗੇ ਅਤੇ ਫਿਰ ਮੈਂ ਉੱਚੀ ਨਹੀਂ ਬੋਲਦੀ ਉਸ ਵਕਤ, ਵੀਡੀਓ ਵੀ ਮਤਲਬ ਮੈਥੋਂ ਬੋਲਿਆ ਨਹੀਂ ਜਾਂਦਾ ਅਤੇ ਇਸ ਕਰਕੇ ਨਾ ਮੈਂ ਵੋਇਸ ਓਵਰ ਕਰ ਰਹੀ ਹਾਂ। ਅਤੇ ਬਸ ਮੈਂ ਇਹੀ ਦੱਸ ਰਹੀ ਸੀ ਕਿ ਆਪਾਂ ਵੀ ਜਿਹੜਾ ਸਟਿਚਿੰਗ ਦਾ ਕੰਮ ਉਹ ਫਰੈਂਡਸ ਹੁਣ ਆਪਾਂ ਛੱਡ ਦਾਂਗੇ, ਠੀਕ ਆ ਜੀ। ਬਹੁਤ ਘੱਟ ਜਿਹੜਾ ਇੱਕ ਦੋ ਹੈਗੇ ਨੇ ਜਿੰਨ ਕਸਟਮਰ ਆਪਣੇ, ਉਹਨਾਂ ਦੇ ਸੂਟ ਸਿਵਾਇਆ ਕਰਾਂਗੇ। ਅਤੇ ਮੈਨੂੰ ਤਾਂ ਸਰਦਾਰ ਜੀ ਨੇ ਵੀ ਕਹਿ ਤਾ ਵੀ ਉਹਨਾਂ ਦੇ ਵੀ ਨਹੀਂ ਫੜਨੇ ਹੈ, ਕਿਉਂਕਿ ਮੈਨੂੰ ਆਪ ਨੂੰ ਜ਼ਿਆਦਾ ਬਹੁਤ ਪ੍ਰੋਬਲਮ ਹੁੰਦੀ ਆ। ਅਤੇ ਮੈਂ ਸੂਟ ਬਣਾ ਕੇ ਤਾਂ ਦੇ ਦਿੱਤੇ ਨੇ, ਜੇ ਮਤਲਬ ਅੱਜ ਮੈਂ ਐਡੀਟਿੰਗ ਕਰ ਰਹੀ ਹਾਂ ਨਾ, ਅਤੇ ਮੈਂ ਬਣਾ ਕੇ ਦੇ ਦਿੱਤੇ ਨੇ। ਮੈਨੂੰ ਪਤਾ ਮੇਰੀ ਕੀ ਹਾਲਤ ਹੋਈ, ਬਹੁਤ ਜ਼ਿਆਦਾ ਢੂਹੀ 'ਚ ਦਰਦ ਕਰ ਰਿਹਾ ਫਰੈਂਡਸ, ਅਤੇ ਸਵੇਰੇ ਤਾਂ ਮਤਲਬ ਬਿਲਕੁਲ ਹੀ ਨਹੀਂ ਉੱਠਿਆ ਗਿਆ। ਅਤੇ ਹੈ ਨਾ, ਬਾਕੀ ਜਿਹੜੇ ਸੂਟਾਂ ਦੀ ਆਪਾਂ ਗੱਲ ਕਰੀਏ, ਤੁਹਾਨੂੰ ਵੀ ਕੋਟਨ ਦੇ ਸੂਟ ਦਿਖਾਉਂਗੀ ਮੈਂ ਤੁਹਾਨੂੰ, ਤਾਂ ਇਸ ਵੀਡੀਓ ਵਿੱਚ ਮੈਂ ਨਹੀਂ ਦਿਖਾ ਪਾਈ ਕਿਉਂਕਿ ਅੱਗੇ ਵੀਡੀਓ ਕੰਟੀਨਿਊ ਨਹੀਂ ਰੱਖ ਸਕੀ ਮੈਂ। ਅਤੇ ਗੱਲਾਂ ਕਰਦੇ ਕਰਦੇ ਆਪਣੀ ਚਾਹ ਵੀ ਬਣ ਗਈ ਸੀਗੀ ਅਤੇ ਬਸ ਚਾਹ ਵਗੈਰਾ ਮੰਮੀ ਪਾਪਾ, ਮੰਮੀ ਤਾਂ ਹੈ ਨਹੀਂ ਸੀ ਸੱਚ, ਪਾਪਾ ਜੀ ਨੂੰ ਦੇ ਕੇ ਉਸ ਤੋਂ ਬਾਅਦ, ਨਹੀਂ ਹੈਗੇ ਸੀ ਮੰਮੀ, ਮੰਮੀ ਪਾਪਾ ਨੂੰ ਦੇਣ ਤੋਂ ਬਾਅਦ ਬਸ ਆਪਾਂ ਚਾਹ ਵਗੈਰਾ ਪੀ ਲਈ ਸੀ। ਮਿਲਦੇ ਹਾਂ ਜੀ ਨੈਕਸਟ ਵਲੋਗ ਦੇ ਨਾਲ। Thank you ਜੀ, ਬਾਏ ਬਾਏ।